ਚੱਕ। ਆਈ ਵਿਸਾਖੀ ਤੇ ਇਕੱਠ ਭਾਰੀ,
ਸਤਿਗੁਰ ਰਚਤੀ ਖੇਡ ਨਿਆਰੀ।
ਓ ਆਈ ਵਿਸਾਖੀ ਤੇ ਇਕੱਠ ਭਾਰੀ,
ਸਤਿਗੁਰ ਰਚਤੀ ਖੇਡ ਨਿਆਰੀ।
ਮੇਰਾ ਸਤਿਗੁਰ ਪਰ ਉਪਕਾਰੀ,
ਮੇਰਾ ਸਤਿਗੁਰ ਪਰ ਉਪਕਾਰੀ।
ਮੇਰਾ ਸਤਿਗੁਰ ਪਰ ਉਪਕਾਰੀ।
ਮੇਰਾ ਸਤਿਗੁਰ ਪਰ ਉਪਕਾਰੀ।
ਚਿੜੀਆਂ ਤੋਂ ਬਾਜ ਤੜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਆ ਸਤਿਗੁਰ ਹੁਕਮ ਸੁਣਾਇਆ,
ਪੰਜਾਂ ਨੇ ਸੀਸ ਕਟਾਇਆ।
ਆ ਸਤਿਗੁਰ ਹੁਕਮ ਸੁਣਾਇਆ।
ਪੰਜਾਂ ਨੇ ਸੀਸ ਕਟਾਇਆ।
ਮੁਰਦਿਆਂ 'ਚ ਜਾਨ ਨੂੰ ਪਾਇਆ,
ਮੁਰਦਿਆਂ 'ਚ ਜਾਨ ਨੂੰ ਪਾਇਆ।
ਮੁਰਦਿਆਂ 'ਚ ਜਾਨ ਨੂੰ ਪਾਇਆ।
ਮੁਰਦਿਆਂ 'ਚ ਜਾਨ ਨੂੰ ਪਾਇਆ।
ਸਦਾ ਜੱਗ ਤੇ ਅਮਰ ਕਰਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਪੰਜ ਸਿੰਘ ਕਰਨ ਅਰਦਾਸਾ,
ਪੰਜਾਂ ਵਿੱਚ ਮੇਰਾ ਵਾਸਾ।
ਪੰਜ ਸਿੰਘ ਕਰਨ ਅਰਦਾਸਾ।
ਪੰਜਾਂ ਵਿੱਚ ਮੇਰਾ ਵਾਸਾ।
ਇਹ ਗੱਲ ਬੜੀ ਏ ਖਾਸਾ,
ਇਹ ਗੱਲ ਬੜੀ ਏ ਖਾਸਾ।
ਉਹ ਗੱਲ ਬੜੀ ਏ ਖਾਸਾ।
ਗੱਲ ਬੜੀ ਏ ਖਾਸਾ।
ਅਕਾਲ ਪੁਰਖ ਦਾ ਬਚਨ ਪੁਗਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਸਤਿਗੁਰ ਨੇ ਖੇਲ ਇੱਕ ਖੇਲਾ,
ਆਪੇ ਗੁਰੂ ਤੇ ਆਪੇ ਚੇਲਾ।
ਸਤਿਗੁਰ ਨੇ ਖੇਲ ਇੱਕ ਖੇਲਾ।
ਆਪੇ ਗੁਰੂ ਤੇ ਆਪੇ ਚੇਲਾ।
ਅਕਾਲ ਪੁਰਖ ਨਾ ਕੀਤਾ ਮੇਲਾ,
ਅਕਾਲ ਪੁਰਖ ਨਾ ਕੀਤਾ ਮੇਲਾ।
ਅਕਾਲ ਪੁਰਖ ਨਾ ਕੀਤਾ ਮੇਲਾ।
ਅਕਾਲ ਪੁਰਖ ਨਾ ਕੀਤਾ ਮੇਲਾ।
ਨਿਮਾਣੇ ਨੂੰ ਮਾਣ ਦੇਵਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਦਿੱਤ ਬਖਸ਼ ਤੇਜ ਅੱਜ ਭਾਰਾ,
ਸਿੰਘਾਂ ਲੱਖਾਂ ਚੋਂ ਦਿਸੇ ਨਿਆਰਾ।
ਦਿੱਤ ਬਖਸ਼ ਤੇਜ ਅੱਜ ਭਾਰਾ।
ਸਿੰਘ ਲੱਖਾਂ ਚੋਂ ਦਿਸੇ ਨਿਆਰਾ।
ਇਹਦੇ ਵਰਗਾ ਨਾ ਸੱਚਿਆਰਾ,
ਇਹਦੇ ਵਰਗਾ ਨਾ ਸਚਿਆਰਾ।
ਇਹਦੇ ਵਰਗਾ ਨਾ ਸੱਚਿਆਰਾ।
ਇਹਦੇ ਵਰਗਾ ਨਾ ਸਚਿਆਰਾ।
ਚੰਨ ਤੋਂ ਵੱਧ ਚਮਕਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ।
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਥਾਪੇ ਕਈ ਲਿਖਾਰੀ,
ਲਿਖਦੇ ਨੇ ਸਿਫਤ ਜੋ ਸਾਰੀ।
ਅੱਜ ਥਾਪੇ ਕਈ ਲਿਖਾਰੀ,
ਲਿਖਦੇ ਨੇ ਸਿਫਤ ਜੋ ਸਾਰੀ।
ਤਰਸੇਮ ਸਿਉ ਤੇਰੀ ਵਾਰੀ,
ਤਰਸੇਮ ਸਿਉ ਤੇਰੀ ਵਾਰੀ।
ਤਰਸੇਮ ਸਿਉ ਤੇਰੀ ਵਾਰੀ,
ਤਰਸੇਮ ਸਿਉ ਤੇਰੀ ਵਾਰੀ।
ਅੱਜ ਮਾਰਗ ਨੂੰ ਦਿਖਲਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।